ਝੋਨਾ ਲੱਗਣ ਤੋਂ ਬਾਅਦ ਦੇ ਵਿੱਚ ਜਦੋਂ ਝੋਨੇ ਨੂੰ ਪਹਿਲੀ ਯੂਰੀਆ ਪਾਉਣੀ ਹੁੰਦੀ ਆ, ਤਾਂ ਬੜੇ ਜ਼ਿਆਦਾ ਜਿਹੜੇ ਜ਼ਿਮੀਂਦਾਰ ਨੇ ਉਹਦੇ ਨਾਲ ਜ਼ਿੰਕ ਪਾਉਣ ਨੂੰ ਜ਼ਿਆਦਾ ਪਹਿਲ ਦਿੰਦੇ ਨੇ, ਪ੍ਰੈਫਰ ਕਰਦੇ ਨੇ ਕਿ ਆਪਾਂ ਜ਼ਿੰਕ ਝੋਨੇ ਦੇ ਵਿੱਚ ਪਾ ਦਈਏ ਪਹਿਲੀ ਯੂਰੀਆ ਦੇ ਨਾਲ, ਚਾਹੇ ਉਹ ਤੇਤੀ ਪਰਸੈਂਟ ਵਾਲੀ ਪਾਉਣ ਜਾਂ ਇੱਕੀ ਪਰਸੈਂਟ ਵਾਲੀ ਪਾਉਣ ਜਾਂ ਫਿਰ ਲਿਕੁਇਡ ਜ਼ਿੰਕਾਂ ਪਾਉਣ ਜਾਂ ਬਾਇਓ ਜ਼ਿੰਕਾਂ ਪਾਉਣ ਜਾਂ ਬੈਕਟੀਰੀਆ ਜ਼ਿੰਕਾਂ ਪਾਉਣ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈ ਆਪਣੀ, ਉਹ ਤੇਤੀ ਪਰਸੈਂਟ ਜਾਂ ਇੱਕੀ ਪਰਸੈਂਟ ਵਾਲੀ ਜ਼ਿੰਕ ਨੂੰ ਹੀ ਜ਼ਿਆਦਾ ਸੁਜੈਸਟ ਕਰਦੇ ਨੇ ਝੋਨੇ ਦੇ ਵਿੱਚ ਜਾਂ ਹੋਰ ਬਾਕੀ ਫਸਲਾਂ ਦੇ ਵਿੱਚ ਪਾਉਣ ਦੇ ਵਾਸਤੇ। ਵੈਸੇ ਬਾਕੀ ਜ਼ਿੰਕਾਂ ਵੀ ਵਰਤਦੇ ਵਰਤਦੇ ਨੇ ਜ਼ਿਮੀਂਦਾਰ, ਪਰ ਜ਼ਿਆਦਾਤਰ ਇਹਨਾਂ ਜ਼ਿੰਕਾਂ ਦੀ ਹੀ ਵਰਤੋਂ ਕੀਤੀ ਜਾਂਦੀ ਏ। ਪਰ ਕੀ ਤੁਸੀਂ ਜਾਣਦੇ ਹੋ ਕਿ ਚਾਹੇ ਤੁਸੀਂ ਕਿਸੇ ਵੀ ਜ਼ਿੰਕ ਦੀ ਵਰਤੋਂ ਕਰਦੇ ਹੋ, ਭਾਵੇਂ ਲਿਕੁਇਡ ਵਾਲੀ ਦੀ ਕਰਦੇ ਹੋ ਜਾਂ ਤੇਤੀ ਇੱਕੀ, ਕੋਈ ਵੀ ਜ਼ਿੰਕ ਝੋਨੇ ਦੇ ਵਿੱਚ ਪਾਉਂਦੇ ਹੋ, ਜੇਕਰ ਤੁਸੀਂ ਕੁਝ ਕੁ ਗੱਲਾਂ ਦਾ ਧਿਆਨ ਨਹੀਂ ਰੱਖਦੇ ਤਾਂ ਉਹ ਜਿਹੜੀ ਤੁਹਾਡੀ ਜ਼ਿੰਕ ਪਾਈ ਏ ਉਹ ਤੁਹਾਡੇ ਝੋਨੇ ਦਾ ਝਾੜ ਕਿੱਲੇ ਦੇ ਵਿੱਚੋਂ ਪੰਜ ਤੋਂ ਸੱਤ ਕੁਇੰਟਲ ਘਟਾ ਸਕਦੀ ਏ। ਜੀ ਹਾਂ, ਬਿਲਕੁਲ, ਤੁਸੀਂ ਇਹਨਾਂ ਗੱਲਾਂ ਦੇ ਬਾਰੇ ਹੋ ਸਕਦਾ ਹੈ ਕਿ ਪਹਿਲਾਂ ਜਾਣੂ ਨਾ ਹੋ। ਬੜੇ ਜ਼ਿਆਦੇ ਜਿਹੜੇ ਜ਼ਿਮੀਂਦਾਰ ਨੇ ਇਹਨਾਂ ਚੀਜ਼ਾਂ ਤੋਂ ਜਾਣੂ ਅੱਜ ਦੇ ਸਮੇਂ ਦੇ ਵਿੱਚ ਹੈਗੇ ਹੀ ਨਹੀਂਗੇ। ਉਹ ਜ਼ਿੰਕ ਲੈ ਆਉਂਦੇ ਨੇ ਤੇ ਝੋਨੇ ਦੇ ਵਿੱਚ ਪਾ ਦਿੰਦੇ ਨੇ, ਜਿਹਦੇ ਕਾਰਨ ਉਹਨਾਂ ਦਾ ਝਾੜ ਝੋਨੇ ਦਾ ਘਟ ਜਾਂਦਾ ਹੈ। ਸੋ ਅੱਜ ਦੀ ਇਸ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖਿਓ ਜੇ, ਬਿਲਕੁਲ ਡਿਟੇਲਡ ਇਨਫੋਰਮੇਸ਼ਨ ਆਪਾਂ ਜ਼ਿੰਕ ਪਾਉਣ ਦੇ ਬਾਰੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਚੈਨਲ ਨੂੰ ਜੇਕਰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ, ਤਾਂ ਜੋ ਹੋਰ ਐਗਰੀਕਲਚਰ ਦੇ ਨਾਲ ਰਿਲੇਟਡ ਕੰਟੈਂਟ ਜਿਹੜਾ ਹੈ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦਾ ਰਹੇ। ਦੋਸਤੋ, ਜਦੋਂ ਕੋਈ ਬਿਜ਼ਨਸਮੈਨ ਦੇ ਦਿਮਾਗ ਦੇ ਨਾਲ ਖੇਤੀ ਨੂੰ ਕਰਨ ਦੇ ਬਾਰੇ ਸੋਚਦਾ ਹੈ ਤੇ ਉਹ ਇਹ ਮੰਨ ਲੈਂਦਾ ਹੈ ਕਿ ਜਿੰਨਾ ਮੈਂ ਜ਼ਿਆਦਾ ਖਰਚਾ ਕਰੂੰਗਾ ਉਨਾ ਹੀ ਮੈਨੂੰ ਜ਼ਿਆਦਾ ਵਧੀਆ ਰਿਸਪੌਂਸ ਵੇਖਣ ਨੂੰ ਮਿਲੇਗਾ, ਪਰ ਖੇਤੀ ਦੇ ਵਿੱਚ ਇੱਦਾਂ ਨਹੀਂ ਹੁੰਦਾ। ਖੇਤੀ ਦੇ ਵਿੱਚ ਕਈ ਵਾਰੀ ਜ਼ਿਆਦਾ ਖਰਚੇ ਕਰਨ ਦੇ ਨਾਲ ਵੀ ਤੁਸੀਂ ਝਾੜ ਘਟਾ ਲੈਂਦੇ ਹੋ ਤੇ ਕਈ ਵਾਰੀ ਥੋੜ੍ਹੇ ਖਰਚੇ ਦੇ ਨਾਲ ਵੀ ਆਪਾਂ ਬੰਪਰ ਝਾੜ ਲੈ ਲੈਂਦੇ ਹਾਂ। ਗੱਲ ਸਿਰਫ ਹੁੰਦੀ ਏ ਮੈਨੇਜਮੈਂਟ ਦੀ। ਜਦੋਂ ਆਪਾਂ ਕੋਈ ਚੀਜ਼ ਦਾ ਆਪ ਸੇਵਨ ਕਰਨਾ ਹੁੰਦਾ ਹੈ, ਕੋਈ ਚੀਜ਼ ਖਾਣੀ ਹੁੰਦੀ ਏ, ਤਾਂ ਆਪਾਂ ਬੜੀਆਂ ਜ਼ਿਆਦੀਆਂ ਵਿਚਾਰਾਂ ਕਰਦੇ ਹਾਂ ਕਿ ਇਸ ਚੀਜ਼ ਦੇ ਖਾਣ ਤੋਂ ਬਾਅਦ ਦੇ ਵਿੱਚ ਦੂਜੀ ਚੀਜ਼ ਆਪਾਂ ਨਹੀਂ ਖਾਣੀ, ਉਹ ਜੇ ਆਪਾਂ ਹੁਣ ਖਾਧੀ ਏ ਤਾਂ ਇਹਦੇ ਤੋਂ ਬਾਅਦ ਦੇ ਵਿੱਚ ਫਲਾਣੀ ਚੀਜ਼ ਆਪਾਂ ਨਹੀਂ ਖਾਣੀ। ਪਰ ਜਦੋਂ ਆਪਾਂ ਜ਼ਮੀਨ ਦੇ ਵਿੱਚ ਕੋਈ ਖਾਦ ਦੀ ਵਰਤੋਂ ਕਰਦੇ ਹਾਂ ਤੇ ਆਪਾਂ ਬਿਲਕੁਲ ਵੀ ਨਹੀਂ ਸੋਚਦੇ ਕਿ ਆਪਾਂ ਇਹਦੇ ਤੋਂ ਪਹਿਲਾਂ ਕਿਹੜੀ ਖਾਦ ਪਾਈ ਸੀ ਜਾਂ ਫਿਰ ਜਿਹੜੀ ਖਾਦ ਅਸੀਂ ਹੁਣ ਪਾਉਣ ਲੱਗੇ ਹਾਂ ਉਹਦੇ ਸਾਨੂੰ ਪਾਉਣ ਤੋਂ ਬਾਅਦ ਦੇ ਵਿੱਚ ਕੀ ਪ੍ਰਭਾਵ ਵੇਖਣ ਨੂੰ ਮਿਲਣਗੇ, ਚੰਗੇ ਪ੍ਰਭਾਵ ਪੈਣਗੇ ਜਾਂ ਫਿਰ ਮਾੜੇ ਪੈਣਗੇ। ਵੇਖੋ, ਗਲਤੀ ਕਿੱਥੇ ਹੁੰਦੀ ਏ? ਬੜੇ ਜ਼ਿਆਦਾ ਜ਼ਿਮੀਂਦਾਰ ਝੋਨੇ ਦੇ ਵਿੱਚ ਡੀ ਏ ਪੀ ਦੀ ਵਰਤੋਂ ਕਰਦੇ ਨੇ ਜਾਂ ਫਿਰ ਸਿੰਗਲ ਸੁਪਰ ਫਾਸਫੇਟ ਪਾਉਂਦੇ ਨੇ। ਜਿਨ੍ਹਾਂ ਜ਼ਮੀਨਾਂ ਦੇ ਵਿੱਚ ਫਾਸਫੋਰਸ ਦੀ ਕਮੀ ਹੈ ਉਹਨਾਂ ਦੇ ਵਿੱਚ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ, ਖਾਸ ਕਰਕੇ ਸਿੰਗਲ ਸੁਪਰ ਫਾਸਫੇਟ, ਆਪਾਂ ਵੀ ਤੁਹਾਨੂੰ ਸੁਜੈਸਟ ਕਰਦੇ ਹਾਂ ਕਿ ਝੋਨੇ ਦੇ ਵਿੱਚ ਆਪਾਂ ਨੂੰ ਨਦੀਨ ਨਾਸ਼ਕ ਦਵਾਈ ਦੇ ਨਾਲ ਪਾਉਣੀ ਚਾਹੀਦੀ ਹੈ, ਜਿਨ੍ਹਾਂ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਫਾਸਫੋਰਸ ਦੀ ਕਮੀ ਜ਼ਿਆਦਾ ਵੇਖਣ ਨੂੰ ਮਿਲਦੀ ਏ। ਹੁਣ ਗਲਤੀ ਕਿੱਥੇ ਹੁੰਦੀ ਏ? ਗਲਤੀ ਇੱਥੇ ਹੁੰਦੀ ਏ ਕਿ ਤੁਸੀਂ ਪਹਿਲਾਂ ਸਿੰਗਲ ਸੁਪਰ ਫਾਸਫੇਟ ਪਾਈਏ ਝੋਨੇ ਦੇ ਵਿੱਚ ਜਾਂ ਫਿਰ ਡੀ ਏ ਪੀ ਪਾਈਏ ਤੇ ਪਹਿਲੀ ਹੀ ਯੂਰੀਆ ਦੇ ਨਾਲ ਜਾਂ ਫਿਰ ਘੱਟੋ ਘੱਟ ਵੀਹਾਂ ਦਿਨਾਂ ਤੋਂ ਪਹਿਲਾਂ ਤੁਸੀਂ ਉਸ ਝੋਨੇ ਦੇ ਵਿੱਚ ਇੱਕੀ ਪਰਸੈਂਟ ਜਾਂ ਫਿਰ ਤੇਤੀ ਪਰਸੈਂਟ ਵਾਲੀ ਜ਼ਿੰਕ ਜਿਹੜੀ ਪਾ ਦਿੰਦੇ ਜੀ।
ਜੇਕਰ ਇਹ ਕੰਮ ਤੁਸੀਂ ਕਰਦੇ ਜੀ ਤਾਂ ਉਹਦੇ ਨਾਲ ਆਪਣੇ ਝਾੜ ਦਾ ਨੁਕਸਾਨ ਵੀ ਹੁੰਦਾ ਹੈ ਤੇ ਘੱਟੋ ਘੱਟ ਵੀਹ ਦਿਨ ਤੁਹਾਡਾ ਝੋਨਾ ਰੁਕ ਜਾਂਦਾ ਹੈ। ਜਿਹਨੇ ਹੁਣ ਗਰੋਥ ਕਰਨੀ ਸੀ, ਉਹ ਵੀਹ ਦਿਨ ਬਾਅਦ ਦੇ ਵਿੱਚ ਜਾ ਕੇ ਉਹੀ ਗਰੋਥ ਕਰੂਗਾ। ਵੀਹਾਂ ਦਿਨਾਂ ਦਾ ਫਰਕ ਤੁਹਾਡੇ ਉਸ ਝੋਨੇ ਦਾ ਪੈ ਜਾਊਗਾ। ਹਾਂ, ਜੇਕਰ ਤੁਸੀਂ ਕੋਈ ਲਿਕਵਿਡ ਜ਼ਿੰਕ ਦੀ ਵਰਤੋਂ ਕਰਦੇ ਹੋ, ਮਾਰਕੀਟ ਦੇ ਵਿੱਚ ਬੜੀਆਂ ਜ਼ਿੰਕਾਂ ਆਉਂਦੀਆਂ ਨੇ, ਤਾਂ ਚਾਹੇ ਤੁਸੀਂ ਡੀਏਪੀ ਦੇ ਨਾਲ ਹੀ ਕਿਉਂ ਨਾ ਪਾ ਦਿਓ, ਤੁਸੀਂ ਉਹਨਾਂ ਨੂੰ ਵਰਤ ਸਕਦੇ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਪਰ ਜੇਕਰ ਤੇਤੀ ਪਰਸੈਂਟ ਵਾਲੀ ਪਾਉਣੀ ਹੈ ਜਾਂ ਫਿਰ ਇੱਕੀ ਪਰਸੈਂਟ ਵਾਲੀ ਪਾਉਣੀ ਹੈ ਤਾਂ ਤੁਹਾਨੂੰ ਘੱਟ ਤੋਂ ਘੱਟ ਵੀਹ ਦਿਨ ਦਾ ਵਕਬਾ ਜਿਹੜਾ ਵਿੱਚ ਜ਼ਰੂਰ ਰੱਖਣਾ ਪਊਗਾ। ਜੇਕਰ ਇਹਦੇ ਤੋਂ ਪਹਿਲਾਂ ਤੁਸੀਂ ਇਹਨਾਂ ਜ਼ਿੰਕਾਂ ਨੂੰ ਪਾਉਂਦੇ ਜੇ ਝੋਨੇ ਦੇ ਵਿੱਚ, ਡੀਏਪੀ ਪਾਉਣ ਤੋਂ ਬਾਅਦ, ਸਿੰਗਲ ਸੁਪਰ ਫਾਸਫੇਟ ਪਾਉਣ ਤੋਂ ਬਾਅਦ, ਤਾਂ ਤੁਹਾਨੂੰ ਉਸ ਝੋਨੇ ਦੇ ਉੱਤੇ ਫਾਇਦੇ ਦੀ ਬਜਾਏ ਨੁਕਸਾਨ ਜਿਹੜੇ ਨੇ ਉਹ ਵੇਖਣ ਨੂੰ ਮਿਲਣਗੇ। ਜ਼ਿੰਕ ਨੂੰ ਪਾਉਣ ਸਮੇਂ ਹੋਰ ਬੜੀਆਂ ਜ਼ਿਆਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਏ ਕਿ ਜ਼ਿੰਕ ਪਾਉਣੀ ਏ ਜਦੋਂ ਆਪਾਂ, ਜ਼ਮੀਨ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਗਾਰੇ ਦੇ ਵਿੱਚ ਆਪਾਂ ਪਾਉਣੀ ਏ। ਯੂਰੀਆ ਦੇ ਵਿੱਚ ਰਲਾਉਣ ਦੀ ਬਜਾਏ ਜੇਕਰ ਆਪਾਂ ਮਿੱਟੀ ਦੇ ਵਿੱਚ ਜਾਂ ਰੇਤ ਦੇ ਵਿੱਚ ਰਲਾ ਕੇ ਜ਼ਿੰਕ ਦਾ ਛੱਟਾ ਕਰਦੇ ਹਾਂ ਤਾਂ ਤੁਹਾਨੂੰ ਜ਼ਿਆਦਾ ਵਧੀਆ ਰਿਜ਼ਲਟ ਵੇਖਣ ਨੂੰ ਮਿਲਣਗੇ, ਜੇਕਰ ਤੁਸੀਂ ਤੇਤੀ ਜਾਂ ਇੱਕੀ ਵਾਲੀ ਜ਼ਿੰਕ ਦੀ ਵਰਤੋਂ ਕਰਦੇ ਜੇ। ਹਾਂ, ਜੇਕਰ ਤੁਸੀਂ ਕਿਸੇ ਲਿਕਵਿਡ ਜ਼ਿੰਕ ਦੀ ਵਰਤੋਂ ਕਰਦੇ ਜੇ ਤਾਂ ਫਿਰ ਤੁਸੀਂ ਯੂਰੀਆ ਦੇ ਵਿੱਚ ਰਲਾ ਕੇ ਵੀ ਉਹਦਾ ਛੱਟਾ ਜਿਹੜਾ ਹੈ ਉਹ ਕਰ ਸਕਦੇ ਜੇ। ਜ਼ਿੰਕਾਂ ਪਾਈਏ ਕਿਹੜੀਆਂ ਕਿਹੜੀਆਂ? ਵੇਖੋ, ਜ਼ਿੰਕ ਤੁਸੀਂ ਤੇਤੀ ਵਾਲੀ ਵੀ ਪਾ ਸਕਦੇ ਜੇ, ਇੱਕੀ ਵਾਲੀ ਵੀ ਪਾ ਸਕਦੇ ਜੇ, ਲਿਕਵਿਡ ਜ਼ਿੰਕਾਂ ਵੀ ਪਾ ਸਕਦੇ ਜੇ। ਬਾਇਓ ਜ਼ਿੰਕ ਨਹੀਂ ਪਾਉਣੀ ਝੋਨੇ ਦੇ ਵਿੱਚ, ਝੋਨੇ ਦੇ ਵਿੱਚ ਤੁਸੀਂ ਬੈਕਟੀਰੀਆ ਜ਼ਿੰਕ ਨਹੀਂ ਪਾਉਣੀ। ਇਹ ਜਿਹੜੀਆਂ ਦੋ ਤਰ੍ਹਾਂ ਦੀਆਂ ਜ਼ਿੰਕਾਂ ਨੇ, ਇਹਨਾਂ ਨੂੰ ਤੁਸੀਂ ਝੋਨੇ ਦੇ ਵਿੱਚ ਵਾੜਨਾ ਨਹੀਂਗਾ। ਬਾਕੀ ਤਿੰਨ ਜਿਹੜੀਆਂ ਜ਼ਿੰਕਾਂ ਨੇ, ਉਹਨਾਂ ਦੇ ਵਿੱਚੋਂ ਕਿਸੇ ਵੀ ਜ਼ਿੰਕ ਦੀ ਵਰਤੋਂ ਜਿਹੜੀ ਝੋਨੇ ਦੇ ਵਿੱਚ ਤੁਸੀਂ ਕਰ ਸਕਦੇ ਜੇ। ਸੋ ਜਿੱਥੇ ਤੁਸੀਂ ਖਰਚਾ ਕਰਨਾ ਹੈ, ਉੱਥੇ ਨਾਲ ਦੀ ਨਾਲ ਆਪਾਂ ਨੂੰ ਕੁਝ ਸੂਝ-ਬੂਝ ਤੋਂ ਕੰਮ ਲੈਣ ਦੀ ਵੀ ਲੋੜ ਹੁੰਦੀ ਏ। ਜ਼ਿਆਦਾ ਖਰਚਾ ਕਰਨ ਦੇ ਨਾਲ ਨਹੀਂ, ਜ਼ਿਆਦਾ ਸੂਝ-ਬੂਝ ਤੋਂ ਕੰਮ ਲੈਣ ਦੇ ਨਾਲ ਝਾੜ ਵੱਧਦੇ ਨੇ। ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਕਿਸਾਨਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।